ਅੱਛਾ ਯਾਰ, ਮੈਂ ਬਾਰਾਂ ਫਿਲਮਾਂ ਕਰ ਲਈਆਂ ਯਾਰ।
ਜੀ।
ਸੁਪਨਾ ਸੀ ਇਹ, ਡ੍ਰੀਮ ਸੀ ਮੇਰਾ। ਮੈਨੂੰ ਤਾਂ ਤੁਹਾਡੀ ਗੱਲ ਸੁਣ ਕੇ ਮੈਨੂੰ ਐ ਇਹੀ ਫੀਲ ਹੋ ਰਿਹਾ ਕਿ ਯਾਰ ਮੈਂ ਬਾਰਾਂ ਫਿਲਮਾਂ ਕਰ ਲਈਆਂ ਤੇ ਮੈਂ ਕੀਤਾ ਜੇ ਕੁਝ ਵੀ ਨਹੀਂ। ਮੈਨੂੰ ਸੱਚੀ ਐਂ ਲੱਗਦਾ ਕਿ ਯਾਰ ਮੈਂ ਕੋਈ ਐਸੀ ਖਾਸ ਹੈਸੀਅਤ ਹੈ ਨਹੀਂ, ਹਸਤੀ ਹੈ ਨਹੀਂ।
ਜੀ।
ਇਹ ਤਾਂ ਬਸ ਨਜ਼ਰੀਆ ਹੀ ਹੈ ਕਿ ਉਹ ਜਿਵੇਂ ਸ਼ੇਰ ਹੈ ਨਾ ਕਿ ਤੇਰੀ ਨਜ਼ਰ 'ਚ ਹੈ ਜੋ ਵੀ ਹੈ, ਮੇਰੇ 'ਚ ਕੁਛ ਨਹੀਂ। ਸਾਨੂੰ ਐਂ ਲੱਗਦਾ ਸੀ ਯਾਰ ਉਹ ਕਿਹੋ ਜਿਹੇ ਲੋਕ ਹੁੰਦੇ ਹੋਣਗੇ ਯਾਰ ਜਿਹੜੇ ਫਿਲਮਾਂ 'ਚ ਆਉਂਦੇ ਆ, ਪਤਾ ਨਹੀਂ ਉਹ ਕੀ ਖਾਂਦੇ ਹੋਣਗੇ, ਪਤਾ ਨਹੀਂ ਉਹਨਾਂ ਦੇ ਘਰ ਕਿਹੋ ਜਿਹੇ ਹੋਣਗੇ।
ਜੀ। ਕਿਹੋ ਜੀ ਫੀਲਿੰਗ ਹੈ ਅੱਜ? I think ਇਹ ਫਿਲਮ ਕੰਪਲੀਟ ਹੋਣ ਤੋਂ ਬਾਅਦ ਤੁਹਾਡੀ ਦਰਜਨ ਜਿਹੜਾ ਇੱਕ ਮਤਲਬ ਡਜ਼ਨ ਦਾ ਇੱਕ ਜੋ ਟੈਗ ਹੈ, ਉਹ ਕੰਪਲੀਟ ਹੋ ਜਾਊਗਾ, ਤੁਹਾਡੀ ਬਾਰ੍ਹਵੀਂ ਫਿਲਮ ਹੈ।
ਓ
So how is the feeling?
ਕਿਆ ਬਾਤ ਹੈ!
ਮੈਂ ਤੁਹਾਨੂੰ ਹੁਣੇ ਪਤਾ ਲੱਗਿਆ, ਤੁਸੀਂ ਐ ਤਾਂ ਸ਼ੌਕਡ ਮਤਲਬ ਰਿਐਕਸ਼ਨ ਹੈ।
ਹਾਂ, ਨਹੀਂ ਮੈਂ ਕਦੇ ਗਿਣੀਆਂ ਨਹੀਂ ਜੀ ਫਿਲਮਾਂ, ਪਰ ਤੁਸੀਂ ਦੱਸਤਾ ਮੈਨੂੰ।
ਅਸੀਂ ਹੈਗੇ ਆ ਗਿਣਨ ਲਈ।
ਅੱਛਾ ਯਾਰ, ਮੈਂ ਬਾਰਾਂ ਫਿਲਮਾਂ ਕਰ ਲਈਆਂ ਯਾਰ।
ਜੀ। So how is the feeling right now?
ਕਿਆ ਬਾਤ ਹੈ!
ਮੈਨੂੰ ਤਾਂ ਤੁਹਾਡੀ ਗੱਲ ਸੁਣ ਕੇ ਮੈਨੂੰ ਐ ਇਹੀ ਫੀਲ ਹੋ ਰਿਹਾ ਕਿ ਯਾਰ ਮੈਂ ਬਾਰਾਂ ਫਿਲਮਾਂ ਕਰ ਲਈਆਂ ਤੇ ਮੈਂ ਕੀਤਾ ਜੇ ਕੁਛ ਵੀ ਨਹੀਂ।
ਨਹੀਂ, ਬਹੁਤ ਕੁਝ ਕੀਤਾ ਤੁਸੀਂ, ਬਹੁਤ ਸੇ ਯੂਥ ਨੂੰ ਪਿਆਰ ਕਰਨਾ ਸਿਖਾਇਆ, ਪਿਆਰ ਦੇ ਮਾਇਨੇ ਸਿਖਾਏ, ਡਿਫਰੈਂਟ ਫੇਜ਼ਸ ਸਿਖਾਏ ਆ ਪਿਆਰ ਦੇ। ਸੋ ਉਹਦੇ ਲਈ ਮੈਂ ਤੁਹਾਡਾ ਵਿਊ ਜਾਨਣਾ ਚਾਹੂੰਗੀ। ਤੁਸੀਂ ਕਹਿੰਦੇ ਹੋ ਕਿ ਤੁਸੀਂ ਕੁਝ ਨਹੀਂ ਅਚੀਵ ਕੀਤਾ, ਬਟ ਜਦੋਂ ਤੁਹਾਨੂੰ ਯੂਥ ਫੋਲੋ ਕਰਦੀ ਹੈ ਕਿ ਹਾਂ, ਜਦੋਂ ਲਾਈਕ ਲੇਖ ਆਈ ਸੀ, ਤੁਹਾਡਾ ਹੇਅਰ ਸਟਾਈਲ, ਹੋਰ ਵੀ ਚੀਜ਼ਾਂ ਬਹੁਤ ਫੋਲੋ ਕਰਦੀ ਹੈ, ਸੋ ਉਵੇਂ ਕਿ ਕਿਵੇਂ ਦਾ ਫੀਲ ਹੁੰਦਾ ਹੈ?
ਮੈਨੂੰ ਸੱਚੀ ਐਂ ਲੱਗਦਾ ਕਿ ਯਾਰ ਮੈਂ ਕੋਈ ਐਸੀ ਖਾਸ ਹੈਸੀਅਤ ਹੈ ਨਹੀਂ, ਹਸਤੀ ਹੈ ਨਹੀਂ।
ਜੀ।
ਇਹ ਤਾਂ ਬਸ ਨਜ਼ਰੀਆ ਹੀ ਹੈ ਕਿ ਉਹ ਜਿਵੇਂ ਸ਼ੇਰ ਹੈ ਨਾ ਕਿ ਤੇਰੀ ਨਜ਼ਰ 'ਚ ਹੈ ਜੋ ਵੀ ਹੈ, ਮੇਰੇ 'ਚ ਕੁਛ ਨਹੀਂ। ਤੇ ਇਹ ਬਸ ਤੁਹਾਡਾ ਪਿਆਰ ਹੀ ਹੈ ਲਈ ਫਿਰਦਾ ਜਿਹੜਾ ਅਸਤਾ।
ਸਪੀਚਲੈਸ ਹੋ ਗਏ ਤੁਸੀਂ।
ਹੂੰ।
ਤੁਸੀਂ ਗੱਲ ਹੀ ਐਡੀ ਵੱਡੀ ਕਹਿਤੀ।
ਬਾਰਾਂ ਬਾਰਾਂ ਫਿਲਮਾਂ ਵਾਲੀ ਸੁਣ ਕੇ ਤੁਸੀਂ ਸਪੀਚਲੈਸ ਹੋ ਗਏ।
ਹਾਂ, ਨਹੀਂ ਮੈਨੂੰ ਐ ਇੱਕਦਮ ਐ ਹੋਇਆ ਕਿ ਜਿਵੇਂ ਕਹਿੰਦੇ ਨਾ ਕਿ ਤੁਸੀਂ ਤੂੰ ਬਾਰਾਂ ਕਲਾਸਾਂ ਪਾਸ ਕਰਤੀਆਂ ਤੇ ਤੈਨੂੰ ਆਉਂਦਾ ਕੁਛ ਵੀ ਨਹੀਂ, ਵਾਲੀ ਗੱਲ ਆ।
ਨਹੀਂ, ਐਦਾਂ ਨਹੀਂ ਹੈ। ਮੈਨੂੰ ਮੈਂ ਇਹ ਮੇਰਾ ਪਰਸਨਲ ਐਕਸਪੀਰੀਅੰਸ, ਜਿਵੇਂ ਤੁਸੀਂ ਕਿਹਾ ਕਿ ਮਤਲਬ ਮੈਂ ਕੀਤਾ ਕੁਛ ਨਹੀਂ, ਬਟ I think life ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਵੱਧ ਜਾਓ, ਤੁਸੀਂ ਰੋਜ਼ ਸਿੱਖਦੇ ਹੋ, ਚਾਹੇ ਉਹ ਬਾਰਾਂ ਹੋ ਜਾਏ, ਚਾਹੇ ਸੌ ਵੀ ਹੋ ਜਾਏ, ਤਾਂ ਵੀ ਤੁਸੀਂ ਸਿੱਖਦੇ ਹੀ ਸਿੱਖਦੇ ਹੋ।
ਜੀ
So it is a big achievement.
ਬਿਲਕੁਲ।
ਕਈ ਲੋਕ ਤਾਂ ਬਾਰਾਂ ਕਰਕੇ ਵੀ ਹਿੰਮਤ ਹਾਰ ਜਾਂਦੇ ਆ, ਮੇਨ ਇਹ ਚੀਜ਼ ਹੁੰਦੀ ਹੈ।
ਹਮ, ਮੈਨੂੰ ਬਸ ਮੈਂ ਸ਼ੁਕਰਗੁਜ਼ਾਰ ਹਾਂ, ਮੇਰੇ ਲਈ ਇਹ ਇੱਕ ਸੁਪਨਾ ਸੀ, ਇਹ ਡ੍ਰੀਮ ਸੀ ਮੇਰਾ ਤੇ ਮੈਂ ਬਾਹਲਾ ਸੋਚਿਆ ਨਹੀਂ ਇਹਦੇ ਬਾਰੇ ਕਦੀ, ਪਰ ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਜਦੋਂ ਅਸੀਂ ਫਾਜ਼ਿਲਕਾ ਥੀਏਟਰ 'ਚ ਜਾਂਦੇ ਸੀ ਨਾ ਫਿਲਮਾਂ ਦੇਖਣ, ਸਾਨੂੰ ਐਂ ਲੱਗਦਾ ਸੀ ਯਾਰ ਉਹ ਕਿਹੋ ਜਿਹੇ ਲੋਕ ਹੁੰਦੇ ਹੋਣਗੇ ਯਾਰ ਜਿਹੜੇ ਫਿਲਮਾਂ 'ਚ ਆਉਂਦੇ ਆ, ਪਤਾ ਨਹੀਂ ਉਹ ਕੀ ਖਾਂਦੇ ਹੋਣਗੇ, ਪਤਾ ਨਹੀਂ ਉਹਨਾਂ ਦੇ ਘਰ ਕਿਹੋ ਜਿਹੇ ਹੋਣਗੇ, ਹਨਾ।
ਜੀ। ਯਾ
ਤੇ ਸ- ਉਹ ਪਰਦੇ ਦੇ ਅੱਗੇ ਸਾਨੂੰ ਪਰਮਾਤਮਾ ਨੇ ਲੈ ਆਂਦਾ, ਬਹੁਤ ਬਹੁਤ ਸ਼ੁਕਰ।
ਤੇ ਹੁਣ ਜਦੋਂ ਤੁਹਾਨੂੰ ਕੋਈ ਪੁੱਛਦਾ ਕਿ ਤੁਹਾਡਾ ਲਾਈਫ ਸਟਾਈਲ ਕਿਵੇਂ ਹੈ, ਤੁਸੀਂ ਕਿਵੇਂ, ਫਿਰ ਤੁਹਾਡਾ ਕੀ ਜਵਾਬ ਹੁੰਦਾ ਹੈ?
ਹੁਣ ਮੈਨੂੰ ਲੱਗਦਾ ਮੇਰਾ ਲਾਈਫ ਸਟਾਈਲ ਉਹੀ ਹੈ ਜਿਹੜਾ ਉਦੋਂ ਸੀ, ਕੁਛ ਨਹੀਂ ਬਦਲਿਆ।
ਉਦੋਂ ਸੀ। ਜੀ।
ਹੁਣ ਮੈਨੂੰ ਲੱਗਦਾ ਯਾਰ ਫਿਲਮਾਂ ਵਾਲੇ ਵੀ ਉਹ ਉਹੋ ਜਿਹੇ ਦੁੱਖ ਉਹਨਾਂ ਦੇ ਆ, ਉਹੋ ਜਿਹੀਆਂ ਖੁਸ਼ੀਆਂ ਉਹਨਾਂ ਦੀਆਂ, ਉਹੋ ਜਿਹੇ ਫਿਕਰ ਉਹਨਾਂ ਦੇ ਆ ਆਮ ਲੋਕਾਂ ਦੇ ਹੁੰਦੇ ਜਿਹੜੇ।
ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।